ਸਤਿ ਸ੍ਰੀ ਅਕਾਲ ਦੋਸਤੋ, ਹੋਰ ਕੀ ਹਾਲ ਹੈ? ਸਭ ਠੀਕ ਠਾਕ ਆ? ਸੋ ਅੱਜ ਆਪਾਂ ਫੇਰ ਇੱਕ ਨਵੀਂ ਗੱਲਬਾਤ ਨਾਲ ਤੁਹਾਡੇ ਸਨਮੁਖ ਹੋਏ ਆ। ਭਰਾਵਾਂ ਦੇ ਜਿਹੜਾ ਨੇ ਉੱਦਿਆਂ ਵਾਲੀ ਵੀਡੀਓ ਤੇ ਭਰਾਵਾਂ ਨੇ ਕਮੈਂਟ ਕੀਤੇ ਜਾਂ ਦੇਖਿਆ, ਉਹਨਾਂ ਦਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਉਹਨਾਂ ਦੇ ਕੁਛ ਨਾਮ ਆਪਾਂ ਪੜ੍ਹਨੇ ਆ ਜਿਹੜੇ ਭਰਾਵਾਂ ਨੇ ਕਮੈਂਟ ਕੀਤੇ ਆ। ਸੁਖਮੰਦਰ ਸਿੰਘ ਜੀ ਰੰਧਾਵਾ ਸੌ ਪਰਸੈਂਟ ਲਿਖਦੇ ਨੇ। ਬੇਅੰਤ ਸਿੰਘ ਜੀ ਰੰਧਾਵਾ, ਇਹਨਾਂ ਨੇ ਵੀ ਰੈਗਟ ਲਿਖਿਆ। ਤੇ ਹਰਜਿੰਦਰ ਸਿੰਘ ਚੌਹਾਨ, ਇਹਨਾਂ ਨੇ ਵੀ ਰੈਗਟ ਲਿਖਿਆ। ਜਰਨੈਲ ਸਿੰਘ ਜੀ ਰੰਧਾਵਾ, ਇਹਨਾਂ ਨੇ ਵੀ ਵਧੀਆ ਕਮੈਂਟ ਕੀਤੇ ਆਪਾਂ ਨੂੰ। ਤੇ ਸੁਖਮੰਦਰ ਸਿੰਘ ਬਰਾੜ ਜੀ, ਇਹ ਵੀ ਭਰਾ ਜੀ ਆਪਣੇ ਰੈਗਟ ਲਿਖਦੇ ਨੇ। ਜਰਨੈਲ ਸਿੰਘ ਜੀ ਓਕੇ ਦਾ ਨਿਸ਼ਾਨ ਦਿੰਦੇ ਆ ਭਰਾ ਆਪਣੇ, ਵੱਡੇ ਭਰਾ, ਧੰਨਵਾਦ ਇਹਨਾਂ ਦਾ। ਜਗਜੀ ਜਗ ਜਗਜੀਵਨ ਸਿੰਘ, ਇਹ ਵੀ ਜਗਜੀ ਜਗਜੀਵਨ ਸਿੰਘ ਖਾਲਸਾ, ਇਹ ਵੀ ਲਿਖਦੇ ਆ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਖਾਲਸਾ ਜੀ ਦਾ ਮੈਡੀਕਲ ਮੰਡੀ ਕਲਾਂ ਵਿਖੇ ਬਹੁਤ ਵਧੀਆ ਚੱਲ ਰਿਹਾ ਮੈਡੀਕਲ ਸ਼ੋਪ, ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ, ਬਹੁਤ ਵਧੀਆ ਭਰਾ ਨੇ। ਟਾਟਾ ਰਤਨ ਭਝੰਗੀ ਆਪਣੇ, ਇਹ ਵੀ ਰੈਗਟ ਲਿਖਦੇ ਨੇ। ਗੁਰ ਗੁਰਪਿਆਰ ਸਿੰਘ ਰੰਧਾਵਾ, ਇਹ ਵੀ ਰੈਗਟ ਲਿਖਦੇ ਨੇ। ਜਗਰਾਜ ਸਿੰਘ ਜੀ ਜਗਰਾਜ, ਇਹ ਵੀਰ ਜੀ ਚੜ੍ਹਦੀ ਕਲਾ ਲਿਖਦੇ ਆ, ਧੰਨਵਾਦ ਬਹੁਤ ਬਹੁਤ, ਚੜ੍ਹਦੀ ਕਲਾ ਬਖਸ਼ੇ ਵਾਹਿਗੁਰੂ। ਜਗਸੀਰ ਸਿੰਘ ਮਾਨ, ਇਹ ਵੀ ਰੈਗਟ ਲਿਖਦੇ ਨੇ। ਬੇਅੰਤ ਸਿੰਘ ਬੂਸਰ, ਇਹ ਵੀ ਰੈਗਟ ਲਿਖਦੇ ਨੇ। ਭਾਈ ਜਗਸੀਰ ਸਿੰਘ ਜੀ, ਇਹ ਵੀ ਰੈਗਟ ਲਿਖਦੇ ਨੇ। ਅੰਮ੍ਰਿਤਪਾਲ ਸਿੰਘ ਜੀ ਘੁਮਾਣ ਏ ਪੀ ਐਸ, ਬਿਲਕੁਲ ਸਹੀ ਲਿਖਦੇ ਨੇ, ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਜਗਦੀਸ਼ ਸਿੰਘ ਜੀ ਰੰਧਾਵਾ, ਇਹਨਾਂ ਦਾ ਵੀ ਬਹੁਤ ਬਹੁਤ ਧੰਨ, ਇਹ ਵੀ ਰੈਗਟ ਲਿਖਦੇ ਨੇ। ਗੁਰਮੀਤ ਸਿੰਘ ਰੰਧਾਵਾ, ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ, ਇਹ ਵੀ ਰੈਗਟ ਲਿਖਦੇ ਨੇ।
ਜਗਦੀਸ਼ ਸਿੰਘ ਜੀ, ਸਹੀ ਗੱਲ ਆ ਜੀ, ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਬਲਕਾਰ ਸਿੰਘ ਜੀ ਰੰਧਾਵਾ, ਇਹ ਵੀ ਰਾਈਟਰ ਲਿਖਦੇ ਨੇ। ਦਰਸ਼ਨ ਸਿੰਘ ਜੀ ਚੀਮਾ ਗੀਤਕਾਰ, ਇਹਨਾਂ ਨੂੰ ਗੀਤ ਲਿਖਣ ਦਾ ਬਹੁਤ ਸ਼ੌਂਕ ਆ, ਇਹ ਵੀ ਸਾਡੇ ਛੋਟੇ ਭਰਾ ਜੀ ਲਿਖਦੇ ਨੇ, ਸਹੀ ਗੱਲ ਆ ਬਾਈ ਜੀ, ਬਹੁਤ ਬਹੁਤ ਧੰਨਵਾਦ। ਬਾਕੀ ਤੁਹਾਡਾ ਸਾਰੇ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਜਿਹਨੇ ਕਮੈਂਟ ਕਰਕੇ ਹਾਜ਼ਰੀ ਲਵਾਈ ਹੈ। ਅਤੇ ਇਸੇ ਤਰ੍ਹਾਂ ਹੀ ਆਪਾਂ ਅੱਜ ਕੋਈ ਨਵੀਂ ਗੱਲਬਾਤ ਨਾਲ ਕਰਦੇ ਹਾਂ ਪੰਜ ਸੱਤ ਮਿੰਟ। ਅਤੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਅਤੇ ਆਪਾਂ ਉੱਦਾਂ ਹੀ ਗੱਲਬਾਤ ਕੀਤੀ ਸੀ ਕਿ ਅੱਜ ਤੋਂ ਵੀਹ ਤੀਹ ਸਾਲਾਂ ਦੇ ਵਿੱਚ, ਪੈਂਤੀ ਸਾਲਾਂ ਦੇ ਵਿੱਚ ਕਿੰਨਾ ਫਰਕ ਪੈ ਗਿਆ ਜ਼ਮਾਨੇ ਦਾ। ਬਹੁਤ ਛੇਤੀ ਜ਼ਮਾਨਾ ਬਦਲ ਗਿਆ। ਦੇਖ ਲਓ ਵੀ ਤੁਸੀਂ ਕਿੱਥੋਂ ਕਿੱਥੇ ਵਗ ਗਿਆ। ਇਹਦੇ ਵਿੱਚ ਵਧੀਆ ਗੱਲਾਂ ਵੀ ਹੁੰਦੀਆਂ, ਬਦਲਣਾ ਵੀ ਚਾਹੀਦਾ ਜ਼ਮਾਨੇ ਦੇ ਨਾਲ ਨਾਲ ਆਪਾਂ ਨੂੰ ਬਦਲਣਾ ਵੀ ਪੈਂਦਾ, ਟਾਈਮ ਦੇ ਨਾਲ ਨਾਲ ਚੱਲਣਾ ਪੈਂਦਾ। ਫਿਰ ਜੇ ਆਪਾਂ ਨਹੀਂ ਚੱਲਦੇ ਫਿਰ ਆਪਾਂ ਬਾਹਲੇ ਪਿੱਛੇ ਰਹਿ ਜਾਂਦੇ। ਉਸ ਹਿਸਾਬ ਦੇ ਨਾਲ ਗੱਲ ਕਰ ਵੀ ਜਿਹੜੀਆਂ ਮਾੜੀਆਂ ਗੱਲਾਂ ਹੁੰਦੀਆਂ ਉਹਨਾਂ ਨੂੰ ਛੱਡ ਦੇਣਾ ਚਾਹੀਦਾ, ਜਿਹੜੀਆਂ ਚੰਗੀਆਂ ਨੇ ਉਹਨਾਂ ਨੂੰ ਤਾਂ ਨਾਲ ਲੈ ਕੇ ਤੁਰਨਾ ਹੀ ਪੈਂਦਾ ਆਪਾਂ ਨੂੰ ਜ਼ਮਾਨੇ ਦੇ ਸਾਥ ਸਾਥ। ਟਾਈਮ ਇਹ ਪਹਿਲਾਂ ਤੋਂ ਲਾ ਕੇ ਬਦਲਦਾ ਹੀ ਤੁਰਿਆ ਆਉਂਦਾ। ਤੁਹਾਨੂੰ ਪਤਾ ਵੀ ਬਹੁਤ ਜ਼ਿਆਦਾ ਫਰਕ ਪੈ ਜਾਂਦਾ, ਜ਼ਮਾਨੇ ਦੇ ਨਾਲ ਹੀ ਆਪਾਂ ਨੂੰ ਚੱਲਣਾ ਪੈਂਦਾ। ਅਤੇ ਬਹੁਤ ਹੀ ਜ਼ਿਆਦਾ ਤੁਹਾਨੂੰ ਪਤਾ ਵਿਗਿਆਨ ਤਰੱਕੀ ਕਰਦਾ ਹੈ, ਨਵੀਆਂ ਨਵੀਆਂ ਸਕੀਮਾਂ ਤਕਨੀਕਾਂ ਆਉਂਦੀਆਂ, ਫਿਰ ਉਹ ਆਪਾਂ ਨੂੰ ਜਿਹੜੀਆਂ ਚੰਗੀਆਂ ਤਕਨੀਕਾਂ ਉਹ ਅਪਣਾਉਣੀਆਂ ਹੀ ਪੈਂਦੀਆਂ। ਇਸ ਕਰਕੇ ਇਹਦੇ ਨਾਲ ਨਾਲ ਹੀ ਆਪਾਂ ਨੂੰ ਚੱਲਣਾ ਪੈਂਦਾ, ਕਿਉਂਕਿ ਜ਼ਮਾਨਾ ਬਦਲਣ ਦੇ ਨਾਲ ਬਹੁਤ ਫਰਕ ਪੈਂਦਾ। ਜੇ ਹੁਣ ਆਪਾਂ ਉਹੀ ਪਹਿਲਾਂ ਵਾਲੀਆਂ ਗੱਲਾਂ, ਉਹੀ ਬੋਤਿਆਂ ਦੇ ਹਲ, ਬਲਦਾਂ ਦੇ ਹਲ ਅੱਜ ਨਹੀਂ ਵਾਹ ਸਕਦੇ, ਨਹੀਂ ਚਲਾ ਸਕਦੇ। ਉਹ ਸਾਡੇ ਚਲਾਏ ਹੋਏ ਆ, ਸਾਥੋਂ ਪਹਿਲਾਂ ਸਾਡੇ ਬਾਪੂ ਵਰਗਿਆਂ ਨੇ ਉਦੋਂ ਹੋਰ ਵੀ ਸਾਰਾ ਨਿਰਭਰ ਸੀਗਾ ਬਲਦਾਂ ਦੀ ਖੇ ਬਲਦਾਂ ਨਾਲ ਖੇਤੀ ਕਰਦੇ ਸੀ, ਬੋਤਿਆਂ ਨਾਲ ਅਸੀਂ ਦੇਖੇ ਆ, ਜਿਹੜੇ ਕਿ ਅੱਜ ਦੇ ਜਵਾਕਾਂ ਨੇ ਤਾਂ ਹੁਣ ਉਹ ਦੇਖੇ ਨਹੀਂ, ਉਹਨਾਂ ਨੂੰ ਤਾਂ ਪਤਾ ਹੀ ਨਹੀਂ ਲੱਗਣਾ ਵੀ ਇਹ ਕੀ ਸੀਗਾ ਕੀ ਨਾ। ਜਿਹੜੇ ਉਦੋਂ ਸੰਦ ਹੁੰਦੇ ਸੀਗੇ, ਹਲ ਹੁੰਦੇ ਸੀ, ਪੰਜਾਲੀਆਂ ਹੁੰਦੀਆਂ ਸੀ ਬਲਦਾਂ ਦੀਆਂ, ਉਹ ਤਾਂ ਬਸ ਇੱਕ ਹੁਣ ਕਿਸੇ ਕਿਸੇ ਘਰੇ ਪਈਆਂ ਸਾਂਭੀਆਂ ਖਰ ਦੇ ਫੋਟੋਆਂ 'ਚ ਜਾਂ ਫੋਟੋਆਂ 'ਚ ਹੀ ਰਹਿ ਗਈਆਂ ਬਸ। ਹੁਣ ਉਹ ਦੱਸੇ ਤੋਂ ਪਤਾ ਲੱਗਦਾ ਇਹਨਾਂ ਨੂੰ ਨਹੀਂ, ਬੱਚਿਆਂ ਨੂੰ ਹੁਣ ਦਿਆਂ ਨੂੰ ਪਤਾ ਲੱਗਣਾ ਉਹ ਚੀਜ਼ਾਂ ਬਾਰੇ ਜਿਹੜੀਆਂ ਆਪਾਂ ਦੇਖੀਆਂ ਹੋਈਆਂ ਨੇ।
ਆਪਾਂ ਵੀ ਜ਼ਮਾਨੇ 'ਚ ਸੀਗੇ ਬੋਤੇ, ਆਪਾਂ ਵੀ ਬੋਤਾ ਵਾਹਿਆ, ਬਲਦਾਂ ਦਾ ਹਲ ਵੀ ਵਾਹਿਆ, ਨਰਮੇ ਸੀਲਦੇ ਰਹੇ ਹਾਂ ਤਰਪਾਲੀ ਵਿੱਚ ਦੀ, ਨਰਮੇ ਦੇ ਵਿੱਚ ਦੀ, ਬਲਦਾਂ ਨਾਲ, ਬੋਤਿਆਂ ਨਾਲ ਆਪਾਂ ਕੀਤੀ ਹੈ ਖੇਤੀ। ਪਰ ਆਪਣੇ ਦੀਂਹਦੇ ਦੀਂਹਦੇ ਹੀ ਜ਼ਮਾਨਾ ਬਦਲ ਗਿਆ ਅਤੇ ਸਭ ਕੁਛ ਉਹ ਉਹ ਹੋ ਗਿਆ ਅਤੇ ਹੁਣ ਟਰੈਕਟਰ ਆ ਗਏ ਅਤੇ ਸਭ ਕੁਛ। ਹੁਣ ਤਾਂ ਬਲਦ ਵਾਲੀਆਂ ਰੇਹੜੀਆਂ ਵੀ ਮੋਟਰਸਾਈਕਲਾਂ ਮਗਰ ਪੈ ਬਣ ਗਈਆਂ ਛੋਟੀਆਂ ਛੋਟੀਆਂ, ਉਹ ਵੀ ਖਤਮ ਹੋ ਗਏ ਥੋੜ੍ਹੇ ਚਿਰ 'ਚ ਹੀ। ਜਿਹੜੇ ਕਿ ਤੁਹਾਨੂੰ ਪਤਾ ਵੀ ਕਿੰਨਾ ਆਪਾਂ ਬੋਤਿਆਂ ਨਾਲ ਪਹਿਲਾਂ ਆਪਣੇ ਬਜ਼ੁਰਗਾਂ ਨੇ ਕਿੰਨਾ ਸੰਘਰਸ਼ ਕੀਤਾ, ਫਿਰ ਆਪਾਂ ਵੀ ਕੀਤਾ। ਆਪਣੇ ਟਾਈਮ ਦੇ ਵਿੱਚ ਆਪਾਂ ਦੇਖਿਆ ਹੋਇਆ ਵੀ ਉਹ ਵੀ ਬਹੁਤ ਕਿਵੇਂ ਬਿਜਾਈ ਕਰਦੇ ਸੀ ਆਪਾਂ ਉਹਦੇ ਨਾਲ, ਬੋਤਿਆਂ ਨਾਲ। ਅਤੇ ਛੋਲੇ ਵੀ ਬੀਜੇ ਅਸੀਂ, ਛੋਟੇ ਛੋਟੇ ਹੁੰਦੇ ਸੀ ਜਦੋਂ ਛੋਲੇ ਬੀਜਦੇ ਹੁੰਦੇ ਸੀ ਮਾਰੂ ਵਾਹਣਾਂ ਦੇ ਵਿੱਚ ਬੋਤਿਆਂ ਨਾਲ। ਗਿੱਲ ਸਾਂਭੀ ਹੁੰਦੀ ਸੀ ਉਸੇ ਗਿੱਲ 'ਤੇ, ਕਿਹੜੇ ਉਦੋਂ ਬੋਰ ਮੋਟਰਾਂ ਹੁੰਦੀਆਂ ਸੀਗੀਆਂ, ਮਾਰੂ ਖੇਤੀ ਹੁੰਦੀ ਸੀਗੀ ਅਤੇ ਬੜੀ ਮਿਹਨਤ ਹੁੰਦੀ ਸੀਗੀ, ਚੰਗੀ ਮਿਹਨਤ ਕਰਦੇ ਸੀ, ਪਰ ਫਿਰ ਵੀ ਲੋਕ ਠੀਕ ਸੀ, ਸੌਖੇ ਸੀਗੇ। ਹੁਣ ਜਿਹੇ ਜਿਹੀਆਂ ਪੈਦਾਵਾਰਾਂ ਵੱਧ ਗਈਆਂ, ਨਵੀਆਂ ਟਰੈਕਟਰਾਂ ਨਾਲ ਵਾਹੀਆਂ ਅਤੇ ਹੋਰ ਕਣਕ ਝੋਨਾ ਆ ਗਿਆ, ਉਹੋ ਜਿਹੀ ਫਿਰ ਪੈਦਾਵਾਰ ਵੱਧ ਗਈ, ਖਰਚੇ ਵੱਧ ਗਏ, ਗੱਲ ਤਾਂ ਉੱਥੇ ਦੀ ਉੱਥੇ ਹੀ ਆ। ਅਤੇ ਐਂ ਜ਼ਿਕਰੀ ਆਪਾਂ ਨੂੰ ਇਹ ਚੱਲਣਾ ਤਾਂ ਪੈਂਦਾ ਹੀ ਆ। ਹੁਣ ਨਹੀਂ ਆਪਾਂ ਉਹ ਖੇਤੀ ਕਰ ਸਕਦੇ ਮਾਰੂ ਜਾਂ ਵੀ ਬਲਦਾਂ ਨਾਲ ਹਲ ਵਾਹ ਲਾਂਗੇ ਜਾਂ ਬੋਤਿਆਂ ਨਾਲ ਆਪਾਂ ਹਲ ਵਾਹ ਲਾਂਗੇ। ਉਹ ਉਹੀ ਟਾਈਮ ਸੀਗਾ ਉਦੋਂ। ਅਤੇ ਆ ਖੇਤਾਂ ਨੂੰ ਤੁਰ ਤੁਰ ਕੇ ਐਂ ਤੜਕੇ ਆਥਣੇ ਜਾਂਦੇ ਅਤੇ ਉੱਧਰੋਂ ਆਥਣੇ ਆਉਂਦੇ, ਐਂ ਲੋਕਾਂ ਦੇ ਦਸ ਦਸ ਪੰਜ ਪੰਜ ਇਕੱਠੇ ਲੋਕ ਐਂ ਜਾਂਦੇ ਅਤੇ ਆਉਂਦੇ, ਕੋਈ ਪਤਾ ਹੀ ਨਹੀਂ ਸੀ ਲੱਗਦਾ ਤੁਰਨ ਦਾ, ਮਿੰਟੋ ਮਿੰਟੀ ਘਰੇ, ਮਿੰਟੋ ਮਿੰਟੀ ਖੇਤ। ਅਤੇ ਅੱਜ ਕੱਲ੍ਹ ਤਾਂ ਕੋਈ ਮੋਟਰਸਾਈਕਲ ਤੋਂ ਬਿਨਾਂ ਜਾਂਦਾ ਨਹੀਂ ਉੱਥੋਂ ਤੱਕ ਮੋਟਰ ਛੱਡਣ, ਕਿਆਰਾ ਦੇਖਣ ਵੀ, ਕਿਆਰਾ ਬਦਲਿਆ ਘਰੇ, ਖੇਤ ਕੋਈ ਖੜ੍ਹਦਾ ਹੀ ਨਹੀਂ ਹੈਗਾ ਖੇਤਾਂ 'ਚ, ਉਹ ਰੌਣਕ ਹੀ ਨਹੀਂ ਰਹੀ ਪਹਿਲਾਂ ਵਾਲੀ ਜਿੰਨੀ ਰੌਣਕ ਹੁੰਦੀ ਸੀ। ਦਸ ਦਸ ਜਾਣੇ ਇੱਕ ਇੱਕ ਥਾਂ ਇਕੱਠੇ ਚਾਹ ਪਾਣੀ ਕਰਦੇ, ਬਹਿੰਦੇ, ਦੁਪਹਿਰੇ ਕੱਟਦੇ, ਕਿੰਨੀ ਰੌਣਕਾਂ ਹੁੰਦੀਆਂ ਸੀ ਖੇਤਾਂ ਦੇ ਵਿੱਚ। ਉਹ ਗੱਲ ਹੁਣ ਉਹ ਨਹੀਂ ਰਹੀ, ਜ਼ਮਾਨੇ ਦੇ ਨਾਲ ਬਦਲ ਗਿਆ ਸਾਰਾ ਕੁਛ। ਤੁਹਾਨੂੰ ਪਤਾ ਵੀ ਹੁਣ ਤਾਂ ਅਗਲਾ ਬਸ, ਹੁਣ ਤਾਂ ਇੱਦੋਂ ਵੀ ਜ਼ਿਆਦਾ ਫਾਸਟ ਹੋ ਗਿਆ ਜ਼ਮਾਨਾ ਕਿ ਘਰੋਂ ਬੈਠੇ ਹੀ ਮੋਟਰ ਚਲਾ ਦਿੰਦਾ ਮੋਬਾਇਲ 'ਤੇ, ਇਹ ਵੀ ਹੋ ਜਾਣਾ ਸਾਰੇ, ਅਤੇ ਘਰੋਂ ਬੈਠੇ ਬੰਦ ਕਰ ਦੇਣਾ, ਘਰੋਂ ਬੈਠੇ ਨਹੀਂ ਕਿਆਰਾ ਦੇਖ ਲੈਣਾ, ਪ ਪਾਣੀ ਭਰ ਗਿਆ ਕਿਆਰੇ 'ਚ, ਕਿਆਰਾ ਬਦਲਿਆ। ਸਭ ਕੁਛ ਬਹੁਤ ਤੇਜ਼ੀ ਨਾਲ ਬਦਲ ਰਿਹਾ।
ਅਤੇ ਇਹਦੇ ਨਾਲ ਨਾਲ ਦੇਖ ਲਓ ਵੀ ਤੁਸੀਂ ਕਿੰਨਾ ਜ਼ਿਆਦਾ ਆਪਣੇ ਜੀਵਨ 'ਚ ਕਿੰਨਾ ਕੁ ਫਰਕ ਪੈ ਗਿਆ। ਹੁਣ ਤਾਂ ਬਹੁਤ ਖੇਤੀ ਸੌਖੀ ਹੋ ਗਈ। ਅੱਜ ਦੇ ਜੋ ਬੱਚਿਆਂ ਨੂੰ ਤਾਂ ਕੁਛ ਵੀ ਨਹੀਂ ਇੰਨਾ ਸੰਘਰਸ਼ ਕਰਨ ਦੀ ਲੋੜ, ਜਿਹੜਾ ਉਦੋਂ ਲੋਕਾਂ ਨੇ ਸੰਘਰਸ਼ ਕੀਤਾ, ਬਹੁਤ ਜ਼ਿਆਦਾ ਸੰਘਰਸ਼ ਕੀਤਾ, ਦੇਖਿਆ ਆਪਾਂ ਸਾਰਿਆਂ ਨੇ। ਅਤੇ ਵੀਡੀਓ 'ਚ ਆਪਣੀ 'ਚ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਵੀ ਕਿਹੋ ਜਿਹਾ ਆਪਾਂ ਸਵਾਲ ਵੀ ਤੁਸੀਂ ਪੁੱਛ ਸਕਦੇ ਹੋ, ਕਿਹੜੇ ਵਿਸ਼ੇ 'ਤੇ ਆਪਾਂ ਗੱਲਬਾਤ ਕਰੀਏ ਜਾਂ ਕਿਵੇਂ ਇੱਥੇ ਕੈਨੇਡਾ ਦੇ ਵਿੱਚ ਕੀ ਹਾਲ ਨੇ, ਕਿਵੇਂ ਇੱਥੇ ਆਉਣਾ ਚਾਹੀਦਾ ਜਾਂ ਨਹੀਂ ਆਉਣਾ ਚਾਹੀਦਾ। ਇਹੋ ਜਿਹੀਆਂ ਗੱਲਾਂ ਆਪਾਂ ਗਾਹਾਂ ਵਾਲੀਆਂ ਵੀਡੀਓ ਦੇ ਵਿੱਚ ਕਰਾਂਗੇ ਵੀ ਕੀ ਫਾਇਦਾ ਇੱਥੇ ਆਉਣ ਦਾ, ਕੀ ਨਹੀਂ ਇੱਥੇ ਕੋਈ ਫਾਇਦਾ ਨਹੀਂ। ਇਹੋ ਜਿਹੀਆਂ ਸਾਰੇ ਵਿਸ਼ਿਆਂ 'ਤੇ ਆਪਾਂ ਗੱਲਾਂ ਬਾਤਾਂ ਕਰਾਂਗੇ ਅਤੇ ਜ਼ਰੂਰ ਤੁਸੀਂ ਕਮੈਂਟ ਕਰਕੇ ਦੱਸਿਆ ਕਰੋ, ਆਪਾਂ ਉਹੋ ਜਿਹੀ ਗੱਲਬਾਤ ਕਰਾਂਗੇ। ਅਤੇ ਬਾਹਲਾ ਲੰਮਾ ਨਾ ਗੱਲਬਾਤ ਲਿਜਾਂਦੇ ਹੋਏ ਜੀ ਇੱਥੇ ਹੀ ਸਮਾਪਤ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।